ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਤੁਹਾਡਾ ਐਂਕਰ ਲਕਸ਼ੇ ਆਨੰਦ। ਔਰਨ ਕੀ ਹੋਲੀ ਮਮ ਹੋਲਾ, ਹੋਲੇ ਮਹੱਲੇ ਦੀਆਂ ਤੇ ਹੋਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪੰਜਾਬ ਦੇ ਵਿੱਚ ਹੋਲੇ ਮਹੱਲੇ ਦਾ ਜਸ਼ਨ ਦੇਖਣ ਨੂੰ ਮਿਲ ਰਿਹਾ ਹੈ ਤੇ ਪੂਰੀ ਦੁਨੀਆ ਦੇ ਵਿੱਚ ਅੱਜ ਦੇ ਦਿਨ ਹੋਲੀ ਵੀ ਮਨਾਈ ਜਾ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲਾ ਜਿਹੜਾ ਹੈ ਸਿੰਘਾਂ ਦੇ ਵੱਲੋਂ ਮਨਾਇਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤੇ ਨਗਰ ਕੀਰਤਨ ਕੱਢੇ ਗਏ ਤੇ ਸਿੰਘਾਂ ਦੇ ਵੱਲੋਂ ਗੱਤਕੇ ਦਾ ਜੌਹਰ ਵੀ ਦਿਖਾਇਆ ਗਿਆ। ਬੀਐਸਐਫ ਦੇ ਜਵਾਨਾਂ ਨੇ ਵੀ ਜਿਹੜੀ ਹੋਲੀ ਮਨਾਈ ਹੈ, ਉਸ ਦੀਆਂ ਵੀ ਤੁਹਾਨੂੰ ਤਸਵੀਰਾਂ ਜਲਦੀ ਹੀ ਦਿਖਾਵਾਂਗੇ। ਤਾਂ ਤੁਹਾਨੂੰ ਦੱਸ ਦਈਏ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਹ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਤੁਹਾਨੂੰ ਇਤਿਹਾਸ ਦੱਸ ਦਿੰਦੇ ਹਾਂ। ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਵਿੱਚ ਹੋਲਾ ਮਹੱਲਾ ਬਾਰੇ ਇੰਜ ਲਿਖਦੇ ਨੇ। ਉਹਨਾਂ ਨੇ ਲਿਖਿਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸ਼ਸਤਰ ਅਤੇ ਯੁੱਧ ਵਿੱਦਿਆ ਦੇ ਵਿੱਚ ਨਿਪੁੰਨ ਕਰਨ ਦੇ ਲਈ ਇਹ ਰੀਤ ਚਲਾਈ ਸੀ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹੋਲੀ ਵਾਲੇ ਦਿਨ ਹੀ ਇਸ ਤਰੀਕੇ ਦੇ ਕਈ ਤਿਉਹਾਰ ਨੇ, ਹਿੰਦੂ ਤਿਉਹਾਰ ਨੇ, ਜਿਨ੍ਹਾਂ ਨੂੰ ਦੇਖਦੇ ਹੋਏ ਸਿੱਖਾਂ ਦੇ ਵਿੱਚ ਵੀ ਤਿਉਹਾਰ ਮਨਾਏ ਜਾਂਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਰੀਤ ਜਿਹੜੀ ਚਲਾਈ ਗਈ ਸੀ, ਦੋ ਦਲ ਬਣਾ ਕੇ ਪ੍ਰਧਾਨ ਸਿੰਘ ਦੇ ਹੇਠਾਂ ਇੱਕ ਖਾਸ ਥਾਂ ਤੇ ਕਬਜ਼ਾ ਕਰਨ ਦੇ ਲਈ ਹਮਲਾ ਕਰਨਾ। ਕਲਗੀਧਰ ਆਪ ਇਸ ਮਸਨੂਈ ਜੰਗ ਦਾ ਕਰਤੱਵ ਦੇਖਦੇ ਹੁੰਦੇ ਸੀ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਸ਼ੁਭ ਦੇਖਿਆਂ ਦੇ ਦਿੰਦੇ ਜੋ ਦਲ ਕਾਮਯਾਬ ਹੁੰਦਾ ਇਹਨਾਂ ਦੋ ਮਹੱਲਿਆਂ ਦੇ ਵਿੱਚ, ਜਿਵੇਂ ਹੋਲਾ ਮਹੱਲਾ ਕਹਿੰਦੇ ਆ, ਹੱਲਾ ਹੱਲਾ ਯਾਨੀ ਕਿ ਯੁੱਧ, ਉਹ ਇੱਕ ਤਰੀਕੇ ਦੀ ਪ੍ਰੈਕਟਿਸ ਕਰਵਾਉਂਦੇ ਸੀ। ਤੁਹਾਨੂੰ ਇਹ ਵੀ ਦੱਸ ਦਈਏ, ਹੋਲਾ ਮਹੱਲਾ ਦੋ ਸ਼ਬਦਾਂ ਹੋਲਾ ਅਤੇ ਮਹੱਲਾ ਸ਼ਬਦਾਂ ਦੇ ਜੋੜ ਨਾਲ ਬਣਾਇਆ ਗਿਆ ਹੈ। ਹੋਲਾ ਸ਼ਬਦ ਦਾ ਅਰਥ ਹੈ ਹਮਲਾ ਅਤੇ ਮਹੱਲਾ ਸ਼ਬਦ ਤੋਂ ਭਾਵ ਹੈ ਕਿ ਸਥਾਨ ਨੂੰ ਫਤਿਹ ਕਰਨਾ। ਹੋਲਾ ਅਰਬੀ ਭਾਸ਼ਾ ਤੇ ਮਹੱਲਾ ਫਾਰਸੀ ਭਾਸ਼ਾ ਦਾ ਸ਼ਬਦ ਹੈ। ਇਸ ਪ੍ਰਕਾਰ ਹੋਲਾ ਮਹੱਲਾ ਦਾ ਸਮੁੱਚਾ ਅਰਥ ਹੈ ਕਿਸੇ ਨਿਸ਼ਚਿਤ ਸਥਾਨ ਤੇ ਹਮਲਾ ਕਰਕੇ ਫਤਿਹ ਦਾ ਨਗਾੜਾ ਵਜਾਉਣਾ। ਇਹ ਦਿਹਾੜਾ ਹੋਲੀ ਦੇ ਅਗਲੇ ਦਿਨ ਮਨਾਇਆ ਜਾਂਦਾ ਹੈ। ਹੋਲੀ ਭਾਰਤ ਦਾ ਇੱਕ ਪ੍ਰਾਚੀਨ ਤਿਉਹਾਰ ਹੈ ਜੋ ਭਗਤ ਪ੍ਰਹਿਲਾਦ ਅਤੇ ਉਸਦੇ ਪਿਤਾ ਹਰਨਾਕਸ਼ਯਪ ਤੇ ਉਸਦੀ ਭੂਆ ਹੋਲਿਕਾ ਦੇ ਪ੍ਰਸੰਗ ਦੇ ਨਾਲ ਜੁੜਿਆ ਹੋਇਆ ਹੈ। ਹਰਨਾਕਸ਼ਯਪ ਭਗਤ ਪ੍ਰਹਿਲਾਦ ਜੀ ਨੂੰ ਮਰਵਾਉਣਾ ਚਾਹੁੰਦਾ ਸੀ, ਪਰ ਪ੍ਰਭੂ ਨੇ ਨਰ ਸਿੰਘ ਦਾ ਰੂਪ ਧਾਰ ਕਰਕੇ ਭਗਤ ਪ੍ਰਹਿਲਾਦ ਨੂੰ ਬਚਾਇਆ। ਭਾਰਤੀ ਪਰੰਪਰਾ ਅਨੁਸਾਰ ਇਸ ਦਿਨ ਨੂੰ ਲੋਕਾਂ ਨੇ ਪੂਰੇ ਹੀ ਰੰਗ ਦੇ ਨਾਲ ਪਾ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਨਾ ਸ਼ੁਰੂ ਕਰ ਦਿੱਤਾ। ਪਰ ਸਮੇਂ ਦੇ ਨਾਲ ਨਾਲ ਇਸ ਤਿਉਹਾਰ ਨੂੰ ਮਨਾਉਣ ਦੇ ਲਈ ਆਮ ਲੋਕਾਂ ਦੇ ਵਿੱਚ ਕੁਰੀਤੀਆਂ ਵੀ ਆ ਜਾਂਦੀਆਂ ਨੇ। ਉਹ ਨਸ਼ੇ ਦਾ ਸੇਵਨ ਕਰਨ ਲੱਗ ਜਾਂਦੇ ਨੇ, ਜਿਵੇਂ ਕਿ ਅੱਜ ਦੇ ਦਿਨ ਲੋਕ ਭੰਗ ਦਾ ਸੇਵਨ ਵੀ ਕਰਦੇ ਨੇ। ਇਹ ਤੁਹਾਨੂੰ ਦੱਸ ਦਈਏ, ਇੱਕ ਦੂਜੇ ਤੇ ਰੰਗ ਅਤੇ ਗੰਦ ਵੀ ਸੁੱਟਦੇ ਨੇ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਇਹਨਾਂ ਕੁਰੀਤੀਆਂ ਤੋਂ ਦੂਰ ਰੱਖਣ ਦੇ ਲਈ ਕਿਹਾ ਹੈ। ਖਾਲਸੇ ਦੇ ਵਿੱਚ ਸੂਰਬੀਰਤਾ ਅਤੇ ਨਿਰਭੈਰਤਾ ਭਰਨ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਤਾਰਾਂ ਸੌ ਸਤਵੰਜਾ ਚੇਤ ਵਧੀ ਇੱਕ ਨੂੰ, ਤੁਹਾਨੂੰ ਇਹ ਵੀ ਦੱਸ ਦਈਏ, ਹੋਲਗੜ੍ਹ ਸਥਾਨ ਤੇ ਹੋਲੇ ਮਹੱਲੇ ਨੂੰ ਮਨਾਉਣ ਦੀ ਸ਼ੁਰੂਆਤ ਕੀਤੀ ਸੀ। ਕਵੀ ਸੁਮੇਰ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਦਸ਼ਮੇਸ਼ ਪਿਤਾ ਜੀ ਦੇ ਆਦੇਸ਼ ਇਸ ਤਰ੍ਹਾਂ ਕਲਮਬੰਦ ਕੀਤਾ ਹੈ ਕਿ ਗੁਰੂ ਸਾਹਿਬ ਦਾ ਇਸ ਤਿਉਹਾਰ ਨੂੰ ਮਨਾਉਣ ਦਾ ਮਕਸਦ ਸੈਂਕੜੇ ਸਾਲਾਂ ਤੋਂ ਗੁਲਾਮ ਮਾਨਸਿਕਤਾ ਦੇ ਆਦੀ ਹੋ ਚੁੱਕੇ ਭਾਰਤੀਆਂ ਦੇ ਮਨਾਂ ਦੇ ਵਿੱਚ ਇਨਕਲਾਬੀ ਸੋਚ ਪੈਦਾ ਕਰਨਾ ਸੀ। ਉਸ ਸਮੇਂ ਦੇ ਬਾਦਸ਼ਾਹ ਔਰੰਗਜ਼ੇਬ ਦੇ ਵੱਲੋਂ ਜਾਰੀ ਫਰਮਾਨ ਜਿਹੜਾ ਕੀਤਾ ਗਿਆ ਸੀ, ਉਸ ਅਨੁਸਾਰ ਤੁਹਾਨੂੰ ਦੱਸਦੇ ਹਾਂ ਕਿ ਭਾਰਤੀ ਲੋਕਾਂ ਨੂੰ ਟੱਲ ਖੜਕਾਉਣਾ, ਸ਼ਸਤਰ ਧਾਰਨ ਕਰਨਾ, ਘੋੜਸਵਾਰੀ ਕਰਨਾ, ਸਿਰ ਉੱਤੇ ਦਸਤਾਰ ਸਜਾਉਣ ਦੀ ਮਨਾਹੀ ਸੀ। ਉਸ ਵੇਲੇ ਦੀ ਗੱਲ ਕਰ ਰਹੇ ਹਾਂ ਸਤਾਰਾਂ ਸੌ ਵੇਲੇ, ਜਦ ਜਿਹੜੇ ਮੁਗਲਾਂ ਦਾ ਰਾਜ ਸੀ ਪੂਰੇ ਦੇਸ਼ ਭਰ ਦੇ ਵਿੱਚ। ਦਸ਼ਮੇਸ਼ ਪਿਤਾ ਜੀ ਨੇ ਆਮ ਲੋਕਾਂ ਨੂੰ ਜਥੇਬੰਦ ਕੀਤਾ, ਉਹਨਾਂ ਨੂੰ ਘੋੜਸਵਾਰੀ ਸਿਖਾਈ, ਸ਼ਸਤਰ ਵਿੱਦਿਆ ਦਿੱਤੀ ਤੇ ਹੋਰ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਆਗਿਆ ਵੀ ਦਿੱਤੀ। ਤੁਹਾਨੂੰ ਇਹ ਵੀ ਦੱਸ ਦਈਏ, ਪ੍ਰਸਿੱਧ ਆਰਿਆ ਸਮਾਜੀ ਲੇਖਕ ਲਾਲਾ ਦੌਲਤ ਰਾਏ ਅਨੁਸਾਰ ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਅਵਤਾਰੀ ਪੁਰਸ਼ ਹੋਏ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਸਾਰਿਆਂ ਤੋਂ ਕਿਤੇ ਵਿਸ਼ੇਸ਼ ਪ੍ਰਮੁੱਖ ਨੇ, ਕਿਉਂਕਿ ਉਹ ਉਹਨਾਂ ਲੋਕਾਂ ਦੇ ਵਿੱਚ ਸੂਰਬੀਰਤਾ ਭਰ ਗਏ ਜੋ ਸਦੀਆਂ ਤੋਂ ਗੁਲਾਮ ਸੀ। ਤਾਂ ਹੋਲੇ ਮਹੱਲੇ ਦੀ ਸ਼ੁਰੂਆਤ ਜਿਹੜੀ ਹੈ ਤੁਹਾਨੂੰ ਦੱਸ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ ਸੀ। ਦਸਵੇਂ ਪਾਤਸ਼ਾਹੀ ਦੇ ਵੱਲੋਂ ਇਹ ਹੋਲੇ ਮਹੱਲੇ ਦੀ ਸ਼ੁਰੂਆਤ ਕਰਵਾਈ ਗਈ ਸੀ।
ਇਹ ਨਿਰਮਲ ਪੰਥ ਭੇਖ ਵੱਲੋਂ ਇਹ ਨਗਰ ਕੀਰਤਨ ਹੋ ਰਿਹਾ ਹੈ। ਸਾਨੂੰ ਬਹੁਤ ਵੱਡੀ ਖੁਸ਼ੀ ਹੈ। ਅੱਜ ਇਸ ਦੀ ਪ੍ਰੋਗਰਾਮ ਗੁਰੂ ਕਲਗੀਧਰ ਪਾਤਸ਼ਾਹ ਨੇ ਬਹੁਤ ਵੱਡੇ ਸਾਡੇ ਦੇ ਪਰਉਪਕਾਰ ਕੀਤੇ ਹੈ। ਪੰਜ ਪਿਆਰਿਆਂ ਨੂੰ ਸਾਜ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਹੈ। ਸਾਨੂੰ ਗਾਹਾਂ ਵਾਸਤੇ ਸੇਧ ਬਖਸ਼ੀ ਹੈ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅੱਜ ਸਿੱਖ ਸੰਗਤਾਂ ਬੜੇ ਭੰਬਲ ਭੂਸੇ ਵਿੱਚ ਪਈਆਂ ਫਿਰਦੀਆਂ। ਸਾਡਾ ਇੱਕ ਨਿਸ਼ਾਨਾ ਚਾਹੀਦਾ, ਉਹ ਕਿਹੜਾ? ਸ੍ਰੀ ਅਕਾਲ ਤਖਤ ਸਾਹਿਬ, ਜੋ ਉੱਥੋਂ ਦਾ ਪ੍ਰਬੰਧਕ ਹੈ, ਉਹਨਾਂ ਦੇ ਨਾਲ ਸਾਨੂੰ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਇੱਕ ਨਹੀਂ ਜੀ, ਪਿਛਲੇ ਵਾਰੀ ਵੀ ਤੇ ਹੁਣ ਵੀ ਇਹ ਇਦਾਂ ਦੀਆਂ ਗੱਡੀਆਂ ਜਿਹੜੀਆਂ ਹੈਗੀਆਂ, ਇਹਨਾਂ ਦੇ ਕੋਈ ਕਾਗਜ਼ ਪੱਤਰ ਨਹੀਂ ਹੁੰਦੇ। ਇਹ ਸਾਰੀਆਂ ਲੋਕਲ ਮੇਡ ਹੈਗੀਆਂ, ਨਾ ਕੋਈ ਇੰਜਨ ਨੰਬਰ ਹੈ, ਨਾ ਚੈਸੀ ਨੰਬਰ ਹੈ, ਸਿਰਫ ਇਸ ਪਰਪਸ ਲਈ, ਇਸ ਮੰਤਵ ਲਈ।
ਤਾਂ ਹੋਲੇ ਮਹੱਲਾ ਜਿਹੜਾ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਇਸ ਬਾਬਤ ਸਾਰੇ ਪੂਰੇ ਪੰਜਾਬ ਦੇ ਵਿੱਚ ਬੜੀ ਹੀ ਧੂਮਧਾਮ ਹੈ। ਅੰਮ੍ਰਿਤਸਰ ਦੀ ਗੱਲ ਕਰਾਂਗੇ, ਚੰਡੀਗੜ੍ਹ ਦੀ ਗੱਲ ਕਰਾਂਗੇ। ਸਾਡੇ ਸਹਿਯੋਗੀ ਪੱਤਰਕਾਰ ਅਨਮੋਲ ਗੁਲਾਟੀ ਚੰਡੀਗੜ੍ਹ ਤੋਂ ਸਾਡੇ ਨਾਲ ਜੁੜ ਗਏ ਨੇ ਤੇ ਪੰਕਜ ਮੱਲੀ ਜਿਹੜੇ ਨੇ ਉਹ ਅੰਮ੍ਰਿਤਸਰ ਤੋਂ ਦਰਬਾਰ ਸਾਹਿਬ ਤੋਂ ਜੁੜ ਗਏ ਨੇ। ਪੰਕਜ, ਪਹਿਲਾਂ ਤੁਹਾਡੇ ਵੱਲ ਰੁਖ ਕਰਾਂਗੇ, ਅੰਮ੍ਰਿਤਸਰ ਦੇ ਵਿੱਚ ਕਿਹੋ ਜਿਹਾ ਨਜ਼ਾਰਾ ਹੈ? ਅੱਜ ਨਵੇਂ ਸਾਲ ਦੀ ਵੀ ਸ਼ੁਰੂਆਤ ਹੋਈ ਹੈ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ।
ਆ ਬਿਲਕੁਲ, ਦੇਖੋ ਲਕਸ਼, ਜਿਸ ਤਰੀਕੇ ਦੇ ਨਾਲ ਨਵੇਂ ਸਾਲ ਦੀ ਵੀ ਹਾਲਾਂਕਿ ਅੱਜ ਸ਼ੁਰੂਆਤ ਹੋਈ ਹੈ, ਉਸ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੀਆਂ ਸੰਗਤਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ। ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਉਹਨਾਂ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਜੇ ਹੋਲੀ ਦੀ ਗੱਲ ਕੀਤੀ ਜਾਵੇ, ਕਿਉਂਕਿ ਅੱਜ ਹੋਲੀ ਦਾ ਤਿਉਹਾਰ ਹੈ, ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਹੈ। ਰੰਗਾਂ ਦੇ ਇਸ ਤਿਉਹਾਰ ਦੇ ਮੌਕੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਰੌਣਕਾਂ ਜਿਹੜੀਆਂ ਵਾ ਦੇਖਣ ਨੂੰ ਮਿਲ ਰਹੀਆਂ ਨੇ। ਜੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਲੋਕ ਵੱਡੇ ਪੱਧਰ ਤੇ ਇਸ ਤਿਉਹਾਰ ਨੂੰ ਆਪਸੀ ਪ੍ਰੇਮ ਪਿਆਰ ਦੇ ਨਾਲ ਬੜੀ ਖੁਸ਼ੀ ਦੇ ਨਾਲ ਮਨਾ ਰਹੇ ਨੇ। ਜੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਪ੍ਰਸਿੱਧ ਦੁਰਗਿਆਣਾ ਮੰਦਿਰ ਦੀ, ਤਾਂ ਦੁਰਗਿਆਣਾ ਮੰਦਿਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਜਿਹੜਾ ਵਾ ਇਸ ਹੋਲੀ ਦੇ ਤਿਉਹਾਰ ਦਾ ਆਨੰਦ ਲਿਆ ਜਾ ਰਿਹਾ ਹੈ। ਦੁਰਗਿਆਣਾ ਮੰਦਿਰ 'ਚ ਨਤਮਸਤਕ ਹੋ ਕੇ ਜਿਹੜੇ ਸ਼ਰਧਾਲੂ ਨੇ ਆਪਸੀ ਪ੍ਰੇਮ ਪਿਆਰ ਦੇ ਨਾਲ ਇੱਕ ਦੂਸਰੇ ਨਾਲ ਹੋਲੀ ਜਿਹੜੇ ਖੇਡਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉੱਥੇ ਹੀ ਖਾਸ ਤੌਰ ਤੇ ਜਿਹੜਾ ਵਾ ਇੱਕ ਪਾਲਕੀ ਜਿਹੜੀ ਵਾ ਕੱਢੀ ਜਾਂਦੀ ਹੈ, ਤਾਂ ਇੱਕ ਵੱਖਰਾ ਨਜ਼ਾਰਾ ਜੇ ਕਿਹਾ ਜਾ ਸਕਦਾ ਹੈ ਕਿ ਉਹ ਪ੍ਰਸਿੱਧ ਦੁਰਗਿਆਣਾ ਮੰਦਿਰ ਦਾ ਹੁੰਦਾ ਹੈ।
ਜੀ
ਜੇਕਰ ਕਿਹਾ ਜਾਂਦਾ ਹੈ ਕਿ ਇੱਕ ਜਿਹੜਾ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਹੋਲੀ ਖੇਡੀ ਜਾਂਦੀ ਹੈ, ਪਰ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੀ ਜਿਹੜੀ ਹੋਲੀ ਹੈ ਉਹ ਕਾਫੀ ਜ਼ਿਆਦਾ ਵਾ ਪ੍ਰਸਿੱਧ ਹੈ, ਕਿਉਂਕਿ ਇੱਥੇ ਜਿਹੜਾ ਵਾ ਦੂਰਾਂ ਦਰਾਡਿਆਂ ਤੋਂ ਜਿਹੜੀਆਂ ਸੰਗਤਾਂ ਜਿਹੜੀਆਂ ਉਹ ਜਿਹੜੀਆਂ ਖਾਸ ਤੌਰ ਤੇ ਪਹੁੰਚਦੀਆਂ ਨੇ, ਤਾਂ ਉਸ ਨੂੰ ਲੈ ਕੇ ਇੱਕ ਵੱਖਰਾ ਨਜ਼ਾਰਾ ਜਿਹੜਾ ਵਾ ਦੇਖਣ ਵਾਲਾ ਹੁੰਦਾ ਹੈ।
ਜੀ
ਤਾਂ ਤਮਾਮ ਪੂਰੇ ਪੰਜਾਬ ਦੇ ਵਿੱਚ ਇਸ ਹੋਲੀ ਦੇ ਤਿਉਹਾਰ ਨੂੰ ਲੈ ਕੇ ਵੱਡੇ ਪੱਧਰ ਤੇ ਰੌਣਕਾਂ ਆ। ਪਰ ਉੱਥੇ ਹੀ ਜੇ ਸਿਕਿਉਰਿਟੀ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ, ਸੁਰੱਖਿਆ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਤਾਂ ਪੰਜਾਬ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਨੇ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕਰੇ, ਕਿਸੇ ਤਰ੍ਹਾਂ ਦਾ ਕੋਈ ਜਿਹੜਾ ਵਾ ਉਹ ਨੁਕਸਾਨ ਨਾ ਹੋਵੇ। ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕੁਝ ਕੁ ਨੌਜਵਾਨ ਜਿਹੜੇ ਵਾ ਉਹ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਜਾਣੇ ਸਵਾਰ ਹੋ ਕੇ ਜਿਹੜਾ ਵਾ ਸ਼ੋਰ ਪ੍ਰਦੂਸ਼ਣ ਕਰਦੇ ਨੇ ਜਾਂ ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਲੜਾਈ ਝਗੜਾ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ। ਹਾਲਾਂਕਿ ਉਸ ਦੇ ਉੱਤੇ ਵੀ ਜਿਹੜੀ ਆ ਉਹ ਨਜ਼ਰ ਰੱਖੀ ਜਾ ਰਹੀ ਹੈ। ਪੰਜਾਬ ਪੁਲਿਸ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਹਰ ਆਉਣ ਜਾਣ ਵਾਲੇ ਦੀ ਖਾਸ ਤੌਰ ਤੇ ਜਾਂਚ ਕੀਤੀ ਜਾ ਰਹੀ ਹੈ।
ਜੀ ਪੰਕਜ।
ਜੇਕਰ ਕੋਈ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਕਰਦਾ ਹੈ ਤੇ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ ਅੱਜ ਹਾਲਾਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੋਲੀ ਦਾ ਤਿਉਹਾਰ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ ਹੈ, ਤਾਂ ਉਸ ਨੂੰ ਲੈ ਕੇ ਕਾਫੀ ਰੌਣਕਾਂ ਜਿਹੜੀਆਂ ਵਾ ਉਹ ਜਿਹੜੀਆਂ ਵਾ ਉਹ ਦੇਖਣ ਨੂੰ ਮਿਲ ਰਹੀਆਂ ਨੇ।
ਜੀ
ਜੀ ਲੱਗੀ।
ਤਾਂ ਪੰਕਜ, ਤੁਸੀਂ ਅੰਮ੍ਰਿਤਸਰ ਤੋਂ ਜੁੜੇ ਹੋਏ ਹੋ, ਸਾਡੇ ਨਾਲ ਅਨਮੋਲ ਗੁਲਾਟੀ ਚੰਡੀਗੜ੍ਹ ਤੋਂ ਜੁੜੇ ਹੋਏ ਨੇ। ਅਨਮੋਲ, ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ ਏ ਇਸ ਵੇਲੇ? ਤੁਸੀਂ ਕਿਸ ਥਾਂ ਤੇ ਮੌਜੂਦ ਹੋ ਤੇ ਤੁਸੀਂ ਰੰਗਾਂ ਦੇ ਵਿੱਚ ਰੰਗੇ ਹੋਏ ਸਾਫ਼-ਸਾਫ਼ ਦਿਖਾਈ ਵੀ ਦੇ ਰਹੇ ਹੋ, ਤੇ ਕਿਹੋ ਜਿਹਾ ਮਾਹੌਲ ਹੈ ਚੰਡੀਗੜ੍ਹ ਦੇ ਵਿੱਚ?
ਜੀ ਬਿਲਕੁਲ, ਦੇਖੋ ਹੋਲੀ ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਜੋ ਕੀ ਹੈ ਪੂਰੀ ਖੁਸ਼ੀਆਂ ਨਾਲ ਮਨਾਇਆ ਜਾ ਦਾ। ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਕਿਸ ਤਰੀਕੇ ਨਾਲ ਜੋ ਕੀ ਹੈ ਇੱਥੇ ਹੋਲੀ ਨੂੰ ਇੰਜੋਏ ਕਰਦੇ ਹੋਏ ਲੋਕੀ ਜੋ ਕੀ ਹੈ ਉਹ ਖਾਸ ਤੌਰ ਤੇ ਨਜ਼ਰ ਆ ਰਹੇ ਹੈ। ਤੁਸੀਂ ਦੇਖ ਸਕਦੇ ਹੋ ਇਸ ਰੰਗਾਂ ਦੇ ਤਿਉਹਾਰ ਨੂੰ, ਖੁਸ਼ੀਆਂ ਦੇ ਤਿਉਹਾਰ ਨੂੰ ਜੋ ਕੀ ਹੈ ਇੱਥੇ ਮਨਾਇਆ ਜਾ ਰਿਹਾ। ਜੇਕਰ ਗੱਲ ਕੀਤੀ ਤਿਉਹਾਰ ਦੀ ਤੇ ਅੱਜ ਜੋ ਕੀ ਹੈ ਖਾਸ ਤੌਰ ਤੇ ਇੱਕ ਤਿਉਹਾਰ ਇਹੋ ਜਿਹਾ ਹੁੰਦਾ ਜਦੋਂ ਤਮਾਮ ਆਪਣੀ ਰੰਜਿਸ਼ਾਂ ਭੁੱਲ ਕੇ ਜੋ ਕੀ ਹੈ ਖਾਸ ਤੌਰ ਤੇ ਪੁਰਾਣੇ ਆਪਣੇ ਦੁਸ਼ਮਣੀਆਂ ਨੂੰ ਭੁੱਲ ਕੇ ਕਿਹਾ ਜਾ ਸਕਦਾ ਕਿ ਖੁਸ਼ੀਆਂ ਮਨਾਉਣ ਦੀ ਕੋਸ਼ਿਸ਼ ਜੋ ਕੀ ਉਹ ਕੀਤੀ ਜਾਂਦੀ ਹੈ। ਰੰਗਾਂ ਨਾਲ ਖੇਡਦੇ ਹੋਏ ਇੱਥੇ ਨੌਜਵਾਨ ਜੋ ਕੀ ਹੈ ਖਾਸ ਤੌਰ ਤੇ ਨਜ਼ਰ ਆ ਰਿਹਾ। ਹੋਲੀ ਕਿਉਂਕਿ ਇੱਕ ਨੌਜਵਾਨਾਂ ਦਾ ਤਿਉਹਾਰ ਹੈ, ਤੁਸੀਂ ਦੇਖ ਸਕਦੇ ਹੋ ਕੁੜੀਆਂ ਵੱਲੋਂ ਇੱਥੇ ਖਾਸ ਤੌਰ ਤੇ ਮਨਾਈ ਜਾ ਰਹੀ ਹੋਲੀ। ਮੈਮ, ਕਿਆ ਨਾਮ ਹੈ?
राशि है मेरा नाम।
ਕਹਾਂ ਸੇ ਆਏ ਮੈਮ?
यहीं से हूँ, चंडीगढ़ से।
ਕਿਸ ਤਰੀਕੇ ਨਾਲ ਹੋਲੀ ਜੋ ਕਿ ਇੱਥੇ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਕਿੰਨਾ ਕੁ ਜੋਸ਼ ਜੋ ਕੀ ਹੈ ਉਹ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ ਹੈ?
बहुत ज़्यादा जोश है लोगों में और हमें बहुत मज़ा आ रहा है यहाँ पे। और जैसे कि आप देख सकते हो कि यहाँ पे सब बहुत फन कर रहे हैं, बहुत एंजॉय कर रहे हैं, बहुत मज़े कर रहे हैं। तो फिर
ਮੈਮ, ਕਿਆ ਨਾਮ ਹੈ ਆਪਣਾ, ਕਹਾਂ ਸੇ?
अंजलि, यहीं से।
ਕਿਸ ਤਰੀਕੇ ਨਾਲ ਤੁਸੀਂ ਅੱਜ ਅੱਜ ਮਤਲਬ ਹੋਲੀ ਦੇ ਪਲਾਨਸ ਕੀ ਕੁਛ ਨੇ ਤੁਹਾਡੇ ਪੂਰੇ ਦਿਨ ਦੇ?
बस फुल मस्ती करना है, दोस्तों के साथ रंग लगाने हैं एंड ऑल सब, बस मजा करना है, पूरा मजे।
ਅੱਛਾ ਅੱਛਾ ਰੰਗਾਂ ਦੇ ਨਾਲ ਨਾਲ ਜੋ ਕਿ ਇੱਥੇ ਮਿਊਜ਼ਿਕ ਤੇ ਖਾਣਾ ਪੀਣਾ ਸਭ ਕੁਝ ਹੈ, ਕਿਵੇਂ ਇੰਜੋਏ ਕਰ ਰਹੇ ਹੋ ਇਸ ਚੀਜ਼?
अभी तो अभी आए हैं, अभी करेंगे एंजॉय। बाकी यहाँ पे हमारे फेवरेट डीजे वो है, डीजे फेलिक्स प्ले कर रहे हैं तो।
ਜੀ ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਜੋ ਕਿ ਇੱਥੇ ਕਾਫੀ ਵਧੀਆ ਤਰੀਕੇ ਨਾਲ ਇੰਜੋਏ ਕਰਦੇ ਨਜ਼ਰ ਆ ਰਹੇ। ਤਸਵੀਰ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਣਾ ਚਾਹਾਂਗੇ ਕਿਸ ਤਰੀਕੇ ਨਾਲ ਇੱਥੇ
ਨੌਜਵਾਨਾਂ ਦਾ ਤਿਉਹਾਰ ਹੁੰਦਾ ਹੈ ਤੇ ਖਾਸ ਤੌਰ ਤੇ ਨੌਜਵਾਨ ਇਸ ਤਿਉਹਾਰ ਨੂੰ ਪੂਰੀ ਤਰੀਕੇ ਨਾਲ ਇੰਜੋਏ ਕਰਦੇ ਨਜ਼ਰ ਆ ਰਹੇ। ਰੰਗਾਂ ਦਾ।
ਇੰਜੋਏ ਕਰਦੇ ਨਜ਼ਰ ਆ ਰਹੇ। ਰੰਗਾਂ ਦਾ, ਖੁਸ਼ੀਆਂ ਦਾ ਇਹ ਤਿਉਹਾਰ ਜਿੱਥੇ ਜੋ ਕੀ ਹੈ ਲੋਕਾਂ ਵੱਲੋਂ ਖਾਸ ਤੌਰ ਤੇ ਪਹਿਲਾਂ ਅਕਸਰ ਤੁਹਾਨੂੰ ਯਾਦ ਹੋਏਗਾ ਕਿ ਹੋਲੀ ਨੂੰ ਜੋ ਕੀ ਹੈ ਇੱਕ ਤਿਉਹਾਰ ਦੇ ਤੌਰ ਤੇ ਮਨਾਇਆ ਜਾਂਦਾ ਸੀਗਾ, ਲੇਕਿਨ ਹੁਣ ਹੋਲੀ ਨੂੰ ਜੋ ਕੀ ਇੱਕ ਪਾਰਟੀ ਦੇ ਤੌਰ ਤੇ ਜੋ ਕਿ ਉਹ ਸ਼ਹਿਰਾਂ ਦੇ ਵਿੱਚ ਖਾਸ ਤੌਰ ਤੇ ਮਨਾਇਆ ਜਾਂਦਾ ਹੈ।
ਜੀ। ਜੀ ਜੀ
ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਪੰਚਕੂਲੇ ਦੀ, ਜਿੱਥੇ ਕਿ
ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ, ਉਵੇਂ ਉਵੇਂ ਹੋਲੀ ਮਨਾਉਣ ਦੇ ਤਰੀਕੇ ਵੀ ਬਦਲ ਰਹੇ ਨੇ।
ਜੀ
ਤਾਂ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੋਲੀ ਮਨਾਈ ਹੈ ਤੇ ਅਨਮੋਲ ਗੁਲਾਟੀ ਸਾਡੇ ਪੱਤਰਕਾਰ ਜਿਹੜੇ ਸੀ ਉਹ ਚੰਡੀਗੜ੍ਹ ਤੋਂ ਜੁੜੇ ਸੀ ਤੇ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਜਿਹੜੇ ਪੰਕਜ ਮੱਲੀ ਨੇ ਉਹ ਅੰਮ੍ਰਿਤਸਰ ਤੋਂ ਜੁੜੇ ਸੀ। ਬਹੁਤ ਬਹੁਤ ਧੰਨਵਾਦ ਦੋਨਾਂ ਦਾ। ਪੂਰੇ ਜਿਹੜੇ ਦੇਸ਼ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਅਗਲੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ, ਇਹ ਦੁਰਗਿਆਣਾ ਮੰਦਿਰ ਦੀਆਂ ਨੇ। ਦੁਰਗਿਆਣਾ ਮੰਦਿਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ, ਉੱਥੇ ਲੋਕਾਂ ਨੇ ਆ ਕੇ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਨੂੰ ਰੰਗ ਲਗਾਏ, ਆ ਕੇ ਕਿਸ ਤਰੀਕੇ ਦੇ ਨਾਲ ਹੋਲੀ ਮਨਾਈ, ਦਿਖਾਉਂਦੇ ਆ ਤੁਹਾਨੂੰ।
देखिए, होली का जो उत्सव है वो आज मनाया जा रहा है। आज होली का पर्व है और तरह तरह के रंगों से, गुलालों से होली मनाई जाती है। लाल है, पीला है, गुलाबी है, हरा है, सभी प्रकार के रंग हैं इसमें, गुलाल हैं और गुलालों से होली मनाई जा रही है और बहुत ही पावन ये उत्सव है और सभी भक्त यहाँ पर होली का त्यौहार मना रहे हैं। बाहर से भी जो लोग आए हैं उनको भी गुलाल लगाया जा रहा है और यहाँ पर तो सभी आपस में खेलते हैं, तरह तरह के रंग आए हुए हैं, उनसे होली मनाई जा रही है। देखिए, राधा कृष्ण की जो होली है वो सबसे ज़्यादा प्रसिद्ध है, क्योंकि मैंने तो राधा कृष्ण का ये उत्सव है। बाकी सभी दरबारों में यहाँ पे होली होती है, लक्ष्मी नारायण है, राम दरबार है, किंतु राधा कृष्ण है, इसमें राधा कृष्ण के ही द्वारा होली ज़्यादातर मनाई जाती है। और कल होली जो मनाई गई थी उसमें राधा कृष्ण को आपस में, राधा को कृष्ण और कृष्ण को राधा बनाया गया था। और आज होली का पर्व है, आज सभी होली खेल रहे हैं यहाँ पर और गुलाल से होली खेली जा रही है और रंगों से यहाँ पर फूलों के रंग बनाए गए हैं और फूल के द्वारा जो शुद्ध रंग होता है वो पुष्प से ही बनता है। बाहर से तो केमिकल के आते हैं, वो यहाँ पे यूज नहीं करते हैं। यहाँ पे शुद्ध फूलों का रंग बनाया जाता है और उससे ही होली होती है यहाँ पर।
होली क्यों मनाते हैं?
देखो, होली का उत्सव तो बहुत प्राचीन काल से चलाया है ये। जब हिरण्यकश्यप हिरण्याक्ष दो भाई थे, तो हिरण्याक्ष को जब भगवान विष्णु ने मार दिया था बाराह का रूप रख करके, उसके बाद में हिरण्यकश्यप ने ये प्रतिज्ञा क्या की थी कि मैं तुमको मार दूंगा। विष्णु भगवान के प्रति उसकी बहुत ईर्ष्या थी, द्वेष था। उन्होंने तपस्या की थी, वरदान पाया था। तो वरदान में ब्रह्मा जी से अमरता का वरदान पाने के लिए उसने तपस्या की थी। भगवान ब्रह्मा जी ने कहा था कि अमर किसी को नहीं होना है, अमरता का वरदान नहीं दे सकते हैं। तो उसने वरदान में पाया था कि घर में मरूं ना बाहर मरूं, सुबह मरूं ना शाम, दिन में मरूं ना रात में मरूं, ऐसे उसने अनेक वो किए। किसी मनुष्य से ना मरूं, किसी पशु से ना मरूं, किसी देवता से ना मरूं, और यहाँ तक कि साल के बारह महीने में उसमें भी ना मरूं, ऐसा उसने वरदान पाया। ब्रह्मा जी ने कहा ठीक है। तो ब्रह्मा जी के ऐसे कहने पर वो भगवान को फिर नहीं मानता था, उसको बड़ा अभिमान हो गया था। तो उसका एक पुत्र था, उसका नाम प्रहलाद था, वो भगवान का भक्त था, उससे वो ईर्ष्या करता था। तो प्रहलाद को जब वो मारने की कोशिश कर रहा था तो होलिका उसकी बहन थी, हिरण्यकश्यप की बहन का नाम होलिका था। उसके पास एक वस्त्र था, उस वस्त्र को अग्नि नहीं जला सकती थी। तो होलिका उस वस्त्र को लेकर के अग्नि में बैठ गई और प्रहलाद को गोदी में बैठा लिया। तो प्रभु जब बचाता है तो उसको कोई नहीं मार सकता है। तो भगवान की कृपा से इतनी तेज हवा आई, उससे जो वस्त्र था होलिका के ऊपर से उड़ करके प्रहलाद के ऊपर आ गया और प्रहलाद की रक्षा हो गई और होलिका जल करके भस्म हो गई। तो तभी से ये होली का पर्व मनाया जा रहा है।
बहुत प्राचीन काल से ये चलाया है। सभी घरों में होली जलाते हैं। जो गाय के गोबर की पाथियां बना करके उसको इकट्ठा करके सुखा करके और उसके उपले बना करके उसकी होली बनाते हैं और उसको जलाते हैं। और आज के दिन से ही जो नया अन्न होता है, जौ की बाल, गेहूं की बाल, उनको उस होली की अग्नि में भूनते हैं और उसका भोग लगाते हैं। अग्निदेव को भी उसका सबसे पहले ये भोग लगाया जाता है, उसके बाद में सभी को ये प्रसाद दिया जाता है। तो ऐसा पहले से ही ये प्रथा चली आई है। और अगले दिन जब होली जला देते हैं तो उसके बाद में उसी की भस्म को मस्तक पे लगाते हैं सभी, उससे हमारी बीमारियां दूर होती हैं और सभी उसी दिन गुलाल से होली खेलते हैं। होली का ये उत्सव है, बहुत प्राचीन काल से है और सभी तरह तरह के गुलालों से होली खेलते हैं। एक दूसरे को स्नेह का, प्रेम का ये त्यौहार है। इस समय आपस में कोई भी मानो मन मुटाव नहीं रखता है, कोई किसी से झगड़ा नहीं करता। कोई दुश्मन है तो उसको भी गुलाल लगाते हैं, एक दूसरे के पैर छूते हैं, उनका आशीर्वाद लेते हैं। ये मिलन का त्यौहार है। सभी गुलाल लगाते हैं और बड़ों से आशीर्वाद लेते हैं और जो साथ के होते हैं, दोस्त होते हैं, उनके गले मिलते हैं और बड़ों का आशीर्वाद ग्रहण करते हैं। ये होली का पर्व है।
मैं आज अपने हस्बैंड और बेटी के साथ दुर्गियाना मंदिर होली खेलने आई हूँ और आप सभी को भी होली की ढेर सारी शुभकामनाएं। और हम ये चाहेंगे कि सभी, मैं बार बार ये रिक्वेस्ट करूँगी, सभी लोग हर्बल होली ही मनाइए और दूसरों के आनंद को डिस्टर्ब किए बिना अपना आनंद लीजिए।
आज ठाकुर जी के संग होली खेली जा रही है।
हाँ जी, बिल्कुल, ठाकुर जी के साथ आज हम होली खेल रहे हैं। अपने परिवार के साथ आई हूँ, बच्चों को भी सिखाना चाहती हूँ कि खुशी और उल्लास के साथ आप सब भी होली मनाइए।
ਦੁਰਗਿਆਣਾ ਮੰਦਿਰ ਦੇ ਵਿੱਚ ਹਰ ਸਾਲ ਆਉਂਦਾ ਵਾਂ ਹੋਲੀ ਖੇਡਣ ਅਤੇ ਇੱਥੇ ਠਾਕੁਰ ਜੀ ਕੋ ਦੇ ਨਾਲ ਹੋਲੀ ਖੇਲ ਕੇ ਆਪਣੀ ਲਾਈਫ ਦੇ ਵਿੱਚ ਜੋ ਵੀ ਅਸੀਂ ਮਤਲਬ ਦੁੱਖ ਤਕਲੀਫ ਹੈਗੀ ਆ, ਉਹਨੂੰ ਘਟਾਉਂਦੇ ਹਾਂ।
ਓਏ ਕੀ ਕਰਨੇ ਵਾ?
ਅਤੇ ਦੂਸਰੀ ਗੱਲ ਹੈ ਕਿ ਹਰਬਲ ਹੋਲੀ ਖੇਲਣੀ ਚਾਹੀਦੀ ਹੈ। ਜੇ ਕਿਸੇ ਨਾਲ ਜ਼ਬਰਦਸਤੀ ਨਹੀਂ ਲੋੜ, ਜਿਹੜਾ ਤੁਹਾਡੇ ਨਾਲ ਪਿਆਰ ਨਾਲ ਖੇਲਣਾ ਚਾਹੁੰਦਾ, ਉਹਦੇ ਨਾਲ ਹੋਲੀ ਖੇਡੋ ਅਤੇ ਕੈਮੀਕਲ ਵਗੈਰਾ ਦਾ ਅਵੋਇਡ ਕਰਨਾ ਚਾਹੀਦਾ।
और ये सब भगवान की कृपा से कार्य हो रहा है। रथ यात्रा निकलेगी। ये जो होली का उत्सव है, ये बसंत से प्रारंभ होता है। सवा महीने का जो उत्सव होता है और ये रंगों का उत्सव है। आज सभी और नौजवानों की टोलियां आप देख रहे हैं और ये नौजवानों का उत्साह है।
ਲੈਪਲ ਕਿੱਥੇ ਆ? ਲੈਪਲ ਲੱਗਾ ਤੇ ਪੂਰੀ ਆਵਾਜ਼ ਆਉਂਦੀ ਪਰ।
यहाँ पर नौजवान लग जाते हैं, वहाँ रंगों का उत्सव बड़ी धूमधाम से मनाया जा रहा है। और हमारे जो राष्ट्र के नेता हैं, हमारे मोदी जी और योगी जी, आनंद कार्य कर रहे हैं और ये होली का उत्सव बेझिझक, निडर होकर ये खेलों खेल रहे हैं। और दुर्गियाना कमेटी के माध्यम से मैं आप सबको बधाई देता हूँ। और ये रंग उत्सव जो है, आप अपनी लड़ाई झगड़े बुराइयां भुलाकर प्रेम का संबंध है।